ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਪਿਆਰਿਓ, ਸ਼ੰਭੁਕ ਰਿਸ਼ੀ ਜੀ, ਜਿਹੜੇ ਤੇ ਉਹਨਾਂ ਬਾਰੇ ਜਾਣਦੇ ਆ ਠੀਕ ਹੈ, ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਸ਼ੰਭੁਕ ਰਿਸ਼ੀ ਜੀ ਸ਼੍ਰੀ ਰਾਮਚੰਦਰ ਦੇ ਵੇਲੇ ਸਨ ਤੇ ਉਹ ਉਦੋਂ ਪ੍ਰਚਾਰ ਪ੍ਰਸਾਰ ਕਰਦੇ ਸਨ, ਉਹਨਾਂ ਲੋਕਾਂ ਨੂੰ ਜਗਾਉਂਦੇ ਸਨ ਜਿਨ੍ਹਾਂ ਨੂੰ ਬ੍ਰਾਹਮਣੀ ਗ੍ਰੰਥਾਂ ਵਿੱਚ ਸ਼ੂਦਰ, ਨੀਚ, ਅਪਵਿੱਤਰ ਕਿਹਾ ਗਿਆ। ਤੇ ਬ੍ਰਾਹਮਣੀ ਗ੍ਰੰਥਾਂ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਕੋਈ ਸ਼ੂਦਰ, ਨੀਚ, ਅਪਵਿੱਤਰ ਕਿਸੇ ਭਗਵਾਨ ਦਾ, ਅੱਲਾ ਦਾ, ਵਾਹਿਗੁਰੂ ਦਾ, ਕਿਸੇ ਦਾ ਵੀ ਉਹ ਪ੍ਰਚਾਰ ਪ੍ਰਸਾਰ ਨਹੀਂ ਸੀ ਕਰ ਸਕਦਾ। ਇਸੇ ਕਰਕੇ ਸ਼ੰਭੁਕ ਜੀ ਨੂੰ ਮਾਰ ਦਿੱਤਾ ਗਿਆ। ਹੁਣ ਦੇਖੋ, ਅੱਜ ਦੇ ਸਮੇਂ ਵਿੱਚ ਜੋ ਸ਼ੰਭੁਕ ਰਿਸ਼ੀ ਦੀ ਵਿਚਾਰਧਾਰਾ ਸੀ ਜਾਂ ਉਹਨਾਂ ਦੀ ਜੋ ਕ੍ਰਾਂਤੀਕਾਰੀ ਸੋਚ ਸੀ ਜਾਂ ਜਿਹੜਾ ਉਹਨਾਂ ਦੇ ਉਹ ਵੇਲੇ ਵਿਚਾਰਧਾਰਾ, ਸੋਚ, ਸਿਧਾਂਤ ਸੀ, ਬਾਣੀ ਸੀ, ਅੱਜ ਕਿਤੇ ਹੈ ਸਾਡੇ ਵਿੱਚ? ਨਹੀਂ ਹੈ। ਕਿਉਂ? ਇਹ ਗੱਲ ਵਿਚਾਰਨਯੋਗ ਹੈ ਗੁਰੂ ਪਿਆਰਿਓ, ਕਿਉਂਕਿ ਉਹਨਾਂ ਵੱਲੋਂ ਲਿਖੀ ਜਾਂ ਪ੍ਰਚਾਰੀ ਜਾਣ ਵਾਲੀ ਵਿਚਾਰਧਾਰਾ ਦੀ ਕੋਈ ਸੇਵਾ ਸੰਭਾਲ ਕਰਨ ਵਾਲਾ ਨਹੀਂ ਸੀ, ਨਾ ਕਿਸੇ ਨੇ ਕੀਤੀ। ਮਤਲਬ ਕਹਿ ਲਈਏ ਵੀ ਉਹਨਾਂ ਵੱਲੋਂ ਲਿਖੀ ਵਿਚਾਰਧਾਰਾ ਦੀ ਕਿਸੇ ਨੇ ਵੀ ਸੇਵਾ ਸੰਭਾਲ ਨਹੀਂ ਕੀਤੀ। ਪਰ ਵਾਰੇ ਵਾਰੇ ਜਾਈਏ ਜਗਤ ਗੁਰੂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਉਹਦੇ, ਜਿਨ੍ਹਾਂ ਨੇ 15 ਭਗਤਾਂ ਦੀ ਗੁਰਬਾਣੀ ਪੋਥੀ ਤਿਆਰ ਕੀਤੀ, ਉਹਦੀ ਸੇਵਾ ਸੰਭਾਲ 10 ਗੁਰੂਆਂ ਨੇ ਕੀਤੀ ਗੁਰੂ ਪਿਆਰਿਓ। ਤੇ ਸਾਨੂੰ ਤੇ ਗੁਰੂਆਂ ਦਾ, 10 ਗੁਰੂਆਂ ਦੇ ਧੰਨਵਾਦੀ ਹੋਣਾ ਚਾਹੀਦਾ ਆ ਕਿ ਗੁਰੂਆਂ ਨੇ, ਕਿਉਂਕਿ ਗੁਰੂ ਪਿਆਰੇ ਉਸ ਵੇਲੇ, ਮੈਂ ਅੱਗੇ ਵੀ ਤੁਹਾਨੂੰ ਦੱਸ ਚੁੱਕਿਆ ਵੀ ਉਸ ਵੇਲੇ ਬ੍ਰਾਹਮਣੀ ਗ੍ਰੰਥਾਂ ਦੇ ਅਨੁਸਾਰ ਕੋਈ ਵੀ ਸ਼ੂਦਰ, ਨੀਚ, ਛੋਟੀ ਜਾਤੀ ਕਹੀ ਜਾਣ ਵਾਲਾ ਇਨਸਾਨ ਪ੍ਰਚਾਰ ਪ੍ਰਸਾਰ ਨਹੀਂ ਸੀ ਕਰ ਸਕਦਾ, ਖੁਦ ਨੂੰ ਗੁਰੂ ਨਹੀਂ ਸੀ ਕਹਾ ਸਕਦਾ ਜਾਂ ਖੁਦ ਨੂੰ ਕਹਿ ਲਈਏ ਸੰਤ ਬਾਬਾ ਨਹੀਂ ਸੀ ਕਹਾ ਸਕਦਾ। ਤੇ ਜਿਹੜਾ ਕਿਤੇ ਕੋਈ ਸ਼ਲੋਕ ਬੋਲ ਵੀ ਦਿੰਦਾ ਸੀ, ਉਹਦੀ ਜ਼ਬਾਨ ਲਾ ਵੱਢ ਦਿੱਤੀ ਜਾਂਦੀ ਸੀ ਕਿ ਇਹਨੇ ਸ਼ਲੋਕ ਕਿਉਂ ਬੋਲਿਆ। ਤੇ ਗੁਰੂਆਂ ਨੇ 15 ਭਗਤਾਂ ਦੀ ਗੁਰਬਾਣੀ ਦੀ ਸੇਵਾ ਸੰਭਾਲ ਕੀਤੀ ਤੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ, ਉਹ ਸ਼ਹੀਦਾਂ ਦੇ ਸਰਤਾਜ ਪਾਤਸ਼ਾਹ ਜੀ ਦੀ ਸ਼ਹੀਦੀ ਵੀ ਇਸੇ ਕਰਕੇ ਹੋਈ, ਕਿਉਂਕਿ ਜਿਨ੍ਹਾਂ ਨੂੰ ਗੁਰੂ ਪਿਆਰੇ ਵਿਪਰ ਨੇ, ਮਨੂਵਾਦੀ ਲੋਕਾਂ ਨੇ, ਬ੍ਰਾਹਮਣ ਨੇ ਨੀਵਾਂ ਕਿਹਾ ਹੋਇਆ ਸੀ, ਸ਼ੂਦਰ ਕਿਹਾ ਹੋਇਆ ਸੀ, ਉਹਨਾਂ ਸੰਤਾਂ ਮਹਾਂਪੁਰਖਾਂ ਦੀ ਗੁਰਬਾਣੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਅੰਕਿਤ ਕਰਵਾ ਦਿੱਤੀ। ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸਭ ਤੋਂ ਵੱਡੀ ਸ਼ਹੀਦੀ ਦਾ ਕਾਰਨ ਹੀ ਇਹੋ ਸੀ। ਪਰ ਆਪਾਂ ਅੱਜ ਉਹਨਾਂ ਗੁਰੂਆਂ ਦਾ ਸ਼ੁਕਰਾਨਾ ਕਰਨ ਦੀ ਬਜਾਏ, ਜੇਕਰ ਗੁਰੂ ਨਾਨਕ ਪਾਤਸ਼ਾਹ ਜਾਂ 10 ਗੁਰੂ ਸਾਹਿਬਾਨ ਗੁਰੂ ਗ੍ਰੰਥ ਸਾਹਿਬ ਤਿਆਰ ਨਾ ਕਰਦੇ, ਜੇ ਤਿਆਰ ਕਰਦੇ ਤੇ ਉਹਨਾਂ ਭਗਤਾਂ ਦੀ ਬਾਣੀ ਨਾ ਪਾਉਂਦੇ, ਤੇ ਫਿਰ ਕੀ ਸਾਡੇ ਕੋਲ ਬਾਣੀ ਪਹੁੰਚ ਪਾਉਂਦੀ? ਇੰਨੇ ਵੱਡੇ ਪੱਧਰ ਤੇ ਨਹੀਂ ਪਹੁੰਚ ਪਾਣੀ ਗੁਰੂ ਪਿਆਰੇ।
ਕਿਉਂਕਿ ਬ੍ਰਾਹਮਣ ਬਹੁਤ ਚਲਾਕ ਹੈ ਗੁਰੂ ਪਿਆਰਿਓ। ਤੇ ਇਸ ਕਰਕੇ ਮੈਂ ਆਪਣੇ ਭਰਾਵਾਂ ਅੱਗੇ ਵੀ ਬੇਨਤੀ ਅਰਦਾਸ ਕਰਦਾ ਵੀ ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਗੁਰੂ ਨੂੰ ਕੋਈ ਗੁਰੂ ਕਵੇ, ਜੇਕਰ ਮੰਨ ਹੀ ਲਿਆ ਤੁਸੀਂ ਤੁਹਾਡਾ ਆ, ਤੇ ਪਹਿਲਾਂ ਤੇ ਉਹ ਗੁਰੂ ਦੀਆਂ ਕਹੀਆਂ ਗੱਲਾਂ ਤੇ ਗੁਰਬਾਣੀ ਤੇ ਪਹਿਰਾ ਦਿਓ। ਮੰਨ ਲਓ ਜੇਕਰ ਸਾਰੇ ਕਹਿੰਦੇ ਪਏ ਅਸੀਂ ਗੁਰੂ ਕਹਿਣਾ ਸਟਾਰਟ ਕਰ ਦਿੰਦੇ ਆ, ਤੇ ਫਿਰ ਕੀ ਜੋ ਗੁਰੂ ਦੇ ਨਾਂ ਤੇ ਕੂੜ ਪ੍ਰਚਾਰ, ਪਖੰਡ, ਅੰਧ ਵਿਸ਼ਵਾਸ ਤੁਸੀਂ ਲੋਕਾਂ ਨੇ ਫੈਲਾਇਆ, ਉਹ ਬੰਦ ਕਰੋਗੇ? ਜੋ ਗੁਰੂ ਦੇ ਨਾਂ ਤੇ ਤੁਸੀਂ ਵੰਡੀਆਂ ਪਾਈਆਂ, ਸਭ ਤੋਂ ਵੱਡਾ ਘੋਰ ਪਾਪ ਕੀਤਾ ਗੁਰੂ ਦੀ ਗੁਰਬਾਣੀ ਵੱਖਰੀ ਕਰਕੇ। ਗੁਰੂਆਂ ਨੇ ਗੁਰੂਆਂ ਸਾਰਿਆਂ ਦੀ ਗੁਰਬਾਣੀ ਇਕੱਠੀ ਕਰਕੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਸੀ। ਸਾਰਿਆਂ ਨੂੰ ਇੱਕ ਜਗ੍ਹਾ, ਭਗਤਾਂ ਨੂੰ, ਭੱਟਾਂ ਨੂੰ, ਗੁਰਸਿੱਖਾਂ ਨੂੰ, ਗੁਰੂਆਂ ਨੂੰ ਇੱਕ ਜਗ੍ਹਾ ਬਿਠਾਇਆ ਸੀ ਵੀ ਕੋਈ ਵੀ ਉੱਚਾ ਨੀਵਾਂ ਨਹੀਂ ਆ। ਪਰ ਤੁਸੀਂ ਲੋਕਾਂ ਨੇ ਗੁਰਬਾਣੀ ਵੱਖਰੀ ਕਰਕੇ, ਨਿਸ਼ਾਨ ਸਾਹਿਬ ਵੱਖਰਾ ਕਰਕੇ, ਆਪਣਾ ਕਹਿ ਲਈਏ ਵੀ ਮੰਦਰ ਬਣਾ ਕੇ ਘੋਰ ਬੇਅਦਬੀ ਕੀਤੀ। ਇਸ ਕਰਕੇ ਜੇਕਰ ਆਪਾਂ ਚਾਹੁੰਦੇ ਹਾਂ ਅਸੀਂ ਆਪਣੇ ਪਿਓ ਦੀ ਇੱਜ਼ਤ ਕਰੀਏ, ਤੇ ਪਹਿਲੇ ਪਿਓ ਦੀਆਂ ਕਹੀਆਂ ਗੱਲਾਂ ਤੇ ਪਹਿਰਾ ਦਈਏ, ਆਪਾਂ ਆਪਣੇ ਪਿਓ ਦੀ ਇੱਜ਼ਤ ਕਰੀਏ ਤੇ ਸਾਰੇ 10 ਗੁਰੂਆਂ ਨੂੰ ਨੀਵਾਂ ਨਾ ਦਿਖਾਈਏ। ਗੁਰੂ ਪਿਆਰਿਓ, ਇਹੋ ਜਿਹਾ ਘੋਰ ਪਾਪ ਨਾ ਕਰੋ, ਤੁਹਾਡੀਆਂ ਕੁਲਾਂ ਨਾਸ ਹੋ ਜਾਣਗੀਆਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ ਤੇ ਆਪਾਂ ਗੁਰੂਆਂ ਦਾ ਸ਼ੁਕਰਾਨਾ ਕਰੀਏ ਜਿਨ੍ਹਾਂ ਨੇ ਗੁਰੂਆਂ ਦੀ ਗੁਰਬਾਣੀ ਸਾਡੇ ਤੱਕ ਪਹੁੰਚਾਈ, ਇੰਨੀਆਂ ਸ਼ਹੀਦੀਆਂ ਹੋਈਆਂ, ਇੰਨੇ ਤਸ਼ੱਦਦ ਸਹੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।